ਘਰ ਦੇ ਵਿੱਚ ਕਿਧਰੇ ਬੱਚਾ ਹੀ ਬਿਮਾਰ ਹੋ ਜਾਏ ਤੇ ਕਹਿੰਦੇ ਅੱਜ ਕੀ ਜਪਜੀ ਸਾਹਿਬ ਦਾ ਪਾਠ ਕਰਨਾ, ਮਨ ਹੀ ਨਹੀਂ ਲੱਗਦਾ, ਘਰ ਦੇ ਵਿੱਚ ਵਿਪਤਾ ਪੈ ਗਈ, ਐਨੇ ਤੇ ਹੁਣ ਜਪਜੀ ਸਾਹਿਬ ਦਾ ਪਾਠ ਕੋਈ ਨਹੀਂ। ਕੋਈ ਹੋਰ ਮਾੜੀ ਮੋਟੀ ਗੱਲ ਹੋ ਗਈ, ਅੱਜ ਕੀ ਨਿਤਨੇਮ ਕਰਨਾ, ਛੱਡੋ ਜੀ, ਅੱਜ ਕੀ ਗੁਰਦੁਆਰੇ ਜਾਣਾ। ਖਿਮਾ ਕਰਨੀ, ਇਹ ਪਰਿਸਥਿਤੀ ਦੀ ਗੱਲ ਨਹੀਂ, ਮਨ ਸਥਿਤੀ ਦੀ ਗੱਲ ਹੈ, ਮਾਹੌਲ ਦੀ ਗੱਲ ਨਹੀਂ ਹੈ। ਬਈ ਮਾਹੌਲ ਠੀਕ ਹੋਵੇਗਾ ਉਦੋਂ ਨਾਮ ਜਪਾਂਗੇ। ਮਾਹੌਲ ਤੇ ਬੜੇ ਬੜੇ ਬ੍ਰਹਮ ਗਿਆਨੀਆਂ ਦਾ ਠੀਕ ਨਹੀਂ ਸੀ, ਬੜੇ ਬੜੇ ਰਹਿਬਰੀ ਤੇ ਅਵਤਾਰੀ ਪੁਰਸ਼ਾਂ ਦਾ ਠੀਕ ਨਹੀਂ ਸੀ। ਸਾਰੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੁਸ਼ਮਣਾਂ ਦੇ ਨਾਲ ਸੰਘਰਸ਼ ਕਰਦਿਆਂ ਹੀ ਲੰਘ ਗਈ। ਵਕਤ ਦੀ ਹਕੂਮਤ ਦੁਸ਼ਮਣ ਬਣੀ ਹੋਈ, ਬਾਈ ਧਾਰ ਦੇ ਰਾਜੇ ਦੁਸ਼ਮਣ ਬਣੇ ਹੋਏ, ਵਕਤ ਦੇ ਪੰਡਤ ਪੁਰੋਹਿਤ ਆਪ ਨਾਲ ਸਹਿਮਤ ਨਹੀਂ, ਸ਼ਰੀਕ ਵੀ ਦੁਸ਼ਮਣ ਬਣੇ ਹੋਏ। ਲੇਕਿਨ ਬਿਰਤੀ 'ਚ ਬਿਲਕੁਲ ਫਰਕ ਨਹੀਂ ਆਇਆ। ਅਨੰਦਪੁਰ ਦਾ ਕਿਲਾ ਮਸਮਾਰ ਹੋ ਗਿਆ, ਬੱਚੇ ਸ਼ਹੀਦ ਹੋ ਗਏ ਨੇ, ਪਿਤਾ ਪਹਿਲੇ ਹੀ ਸ਼ਹੀਦ ਹੋ ਗਿਆ, ਪਰਿਵਾਰ ਵਿਛੜ ਚੁੱਕਿਆ ਹੈ ਔਰ ਕੋਲ ਅੱਜ ਇੱਕ ਕੌਡੀ ਵੀ ਕੋਈ ਨਹੀਂ, ਦੋ ਦਿਨ ਦਾ ਪ੍ਰਸ਼ਾਦਾ ਵੀ ਨਹੀਂ ਛਕਿਆ। ਮਾਛੀਵਾੜੇ ਦੇ ਵਿੱਚ ਇੱਕ ਰੇਤ ਦੇ ਟਿੱਬੇ ਦੇ ਉੱਤੇ ਰਾਤ ਨੂੰ ਮਹਾਰਾਜ ਸੌ ਗਏ ਨੇ ਤੇ ਰਾਤ ਵੀ ਪੋਹ ਮਾਹ ਦੀ ਠੰਡੀ ਰਾਤ, ਅੰਬ ਦੇ ਥੋੜੇ ਜਿਹੇ ਬੂਟੇ, ਰੇਤ ਦਾ ਟਿੱਬਾ, ਉੱਥੇ ਸੌ ਕੇ ਵੀ ਮੇਰੇ ਪਾਤਸ਼ਾਹ ਕਹਿੰਦੇ ਨੇ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਉੱਥੇ ਵੀ ਯਾਰ ਯਾਦ ਆ ਜਾਵੇ, ਉੱਥੇ ਵੀ ਯਾਰ ਦੀ ਯਾਦ ਬਣੀ ਰਵੇ, ਉੱਥੇ ਵੀ ਪ੍ਰਮਾਤਮਾ ਦਾ ਚਿੰਤਨ ਬਣਿਆ ਰਵੇ। ਜਦ ਹਾਲਤ ਐਸੀ ਹੋ ਗਈ ਹੈ, ਮਾਹੌਲ ਦੀ ਗੱਲ ਨਹੀਂ ਹੈ। ਹਰ ਇੱਕ ਬੰਦੇ ਦਾ ਮਾਹੌਲ, ਇਹ ਮਾਹੌਲ ਦੀ ਗੱਲ ਹੀ ਨਹੀਂ ਕਰਨੀ ਚਾਹੀਦੀ। ਮਾਹੌਲ ਨਹੀਂ, ਕੀ ਕਰੀਏ, ਕਿਸ ਤਰ੍ਹਾਂ ਨਾਮ ਜਪੀਏ, ਕਿਵੇਂ ਅੰਮ੍ਰਿਤ ਛਕੀਏ, ਕਿਵੇਂ ਭਜਨ ਕਰੀਏ, ਕਿਵੇਂ ਬਾਣੀ ਪੜ੍ਹੀਏ, ਮਾਹੌਲ ਦੀ ਗੱਲ ਨਹੀਂ, ਇਹ ਮਨ ਦੀ ਗੱਲ ਹੈ। ਮਾਹੌਲ ਤੇ ਬੜੇ ਬੜੇ ਬ੍ਰਹਮ ਗਿਆਨੀਆਂ ਦਾ ਠੀਕ ਨਹੀਂ ਸੀ, ਕਦੀ ਪੜ੍ਹ ਕੇ ਵੇਖੋ ਤੁਸੀਂ। ਔਰ ਇਹ ਗਿਲਾ ਵੀ ਕਿਸੇ ਨੂੰ ਨਾ ਕਰਿਆ ਕਰੋ, ਮਾਹੌਲ ਠੀਕ ਹੋਵੇਗਾ ਤੇ ਨਾਮ ਜਪਾਂਗੇ। ਮਾਹੌਲ ਠੀਕ ਨਹੀਂ ਜੀ, ਵਾਤਾਵਰਣ ਠੀਕ ਨਹੀਂ। ਤੇ ਵਾਤਾਵਰਣ ਹੁਣ ਸਾਰੇ ਭਗਤਾਂ ਦਾ ਤੁਸੀਂ ਪੜ੍ਹ ਲਓ, ਕਬੀਰ ਦਾ ਵੀ ਠੀਕ ਨਹੀਂ ਸੀ। ਮਾਂ ਲੜਦੀ ਰਹਿੰਦੀ ਸੀ ਕਬੀਰ ਨਾਲ, ਬਾਰ-ਬਾਰ ਲੜਦੀ ਰਹਿੰਦੀ ਸੀ ਵੀ ਕਬੀਰ ਇਹ ਤੂੰ ਕੀ ਕੀਤਾ, ਬੱਚੇ ਨੇ ਘਰ ਦੀ ਦੇਖ ਰੇਖ ਕਰ। ਔਰ ਸਾਫ਼ ਉਹ ਕਹਿੰਦਾ ਹੈ, ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਜੀਵੇਂ ਕੈਸੇ ਰਗਰਾਈ। ਮਾਂ ਜ਼ਾਰੋ ਜ਼ਾਰ ਰੋਂਦੀ ਹੈ ਬਈ ਤੂੰ ਤੇ ਰਾਮ ਨਾਮ ਦੀ ਧੁਨ ਦੇ ਚ ਰਹਿ ਗਿਆ, ਬੱਚੇ ਨੇ, ਪਰਿਵਾਰ ਹੈ, ਇਸ ਦੀ ਪਾਲਣਾ ਪੋਸ਼ਣਾ ਕਿਸ ਤਰ੍ਹਾਂ ਹੋਵੇਗੀ, ਛੱਡ ਇਸ ਰਾਮ ਨਾਮ ਦੀ ਧੁਨ ਨੂੰ। ਮਾਹੌਲ ਭਗਤ ਤਰਲੋਚਨ ਦਾ ਵੀ ਠੀਕ ਨਹੀਂ ਸੀ। ਐਨੀ ਮੈਂ ਅਰਜ਼ ਕਰਦੇ ਹਾਂ, ਤਰਲੋਚਨ ਦੀ ਉਮਰ ਹੋ ਗਈ ਸੀ ਪੰਜਾਹ ਸਾਲ ਦੀ, ਘਰ ਦੇ ਚ ਔਲਾਦ ਨਹੀਂ ਹੋਈ।
ਤੇ ਜਿਹੜੀ ਘਰ ਵਾਲੀ ਸੀ ਨਾ, ਉਹ ਗੱਲ ਗੱਲ ਦੇ ਉੱਤੇ ਖਿੱਚਦੀ ਸੀ ਤੇ ਲੜਦੀ ਸੀ, ਭਈ ਛੱਡ, ਇਹ ਕੀ ਭਜਨ ਕਰਦਾ ਹੈ? ਜਿਸ ਰੱਬ ਨੇ ਸਾਨੂੰ ਇੱਕ ਪੁੱਤਰ ਵੀ ਨਹੀਂ ਦਿੱਤਾ, ਉਸ ਰੱਬ ਦਾ ਨਾਂ ਲੈਣਾ, ਉਹਦੀ ਬੰਦਗੀ ਕਰਨੀ। ਇੰਜ ਕਦੀ ਕਦੀ ਰੱਬ ਨੂੰ ਗਾਲਾਂ ਵੀ ਕੱਢ ਦਿੰਦੀ ਸੀ। ਭਗਤ ਤਰਲੋਚਨ ਨੂੰ ਕਹਿਣਾ ਪਿਆ, ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਚ ਹੈ, ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਖ ਰਤ ਸੁਖ ਰਤ ਥਾਰੋ ਕਰਮ ਰੀ। ਐ ਗਵਾਰ ਇਸਤਰੀ, ਨਾਰਾਇਣ ਦੀ ਨਿੰਦਾ ਕਿਉਂ ਕਰਦੀ ਹੈ? ਪਰਮਾਤਮਾ ਤੇ ਤੋਂ ਤਾਂ ਕਿਉਂ ਲਾਂਦੀ ਹੈ? ਦੁੱਖ ਤੇ ਸੁੱਖ ਤੇਰੇ ਕਰਮਾਂ ਦਾ ਫਲ ਹੈ, ਕਿਹੜੇ ਚੱਕਰਾਂ 'ਚ ਪਈ ਹੈ? ਔਰ ਘਰ ਵਾਲੀ ਚੂੰਕਿ ਬਹੁਤ ਸਿਆਣੀ ਹੈ, ਰੋਜ਼ ਦੇ ਮਾਹੌਲ ਵਿੱਚ ਰਹਿ ਕੇ ਤਰਕ ਸੁਣ ਸੁਣ ਕੇ ਆਖਦੀ ਹੈ, ਜੇ ਮੇਰੇ ਕਰਮਾਂ ਦਾ ਹੀ ਫਲ ਹੈ ਤੇ ਜੇ ਰੱਬ ਦਾ ਨਾਂ ਲੈਂਦਿਆਂ ਹੀ ਕਰਮ ਨਹੀਂ ਮਿਟਦੇ, ਤੇ ਇਸ ਤਰ੍ਹਾਂ ਦੇ ਰੱਬ ਦੀ ਬੰਦਗੀ ਕਰਨ ਦੀ ਲੋੜ ਕੀ ਹੈ? ਇਸ ਤਰ੍ਹਾਂ ਦਾ ਭਜਨ ਕਰਨ ਦੀ ਲੋੜ ਕੀ ਹੈ ਜੇ ਕਰਮ ਮਿਟਦੇ ਹੀ ਕੋਈ ਨਹੀਂ? ਇਸ ਤਰ੍ਹਾਂ ਦਾ ਗਿਲਾ ਵੈਸੇ ਸਦਨੇ ਨੇ ਵੀ ਕੀਤਾ। ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੇ। ਹੇ ਜਗਤ ਗੁਰੂ, ਫਿਰ ਤੇਰੇ ਵਿੱਚ ਗੁਣ ਕੀ ਹੈ ਕਿ ਬੰਦਗੀ ਕਰਦਿਆਂ ਹੋਇਆਂ ਮੇਰੇ ਕਰਮ ਨਾ ਮਿਟਣ? ਫਿਰ ਤੇਰੇ 'ਚ ਗੁਣ ਕੀ ਹੈ? ਤੇ ਜੇ ਮੈਂ ਕਰਮਾਂ ਦੀ ਮਾਰ ਸਹਾਰਾਂ ਤੇਰੀ ਬੰਦਗੀ ਕਰਦਿਆਂ ਹੋਇਆਂ, ਫਿਰ ਤੇ ਤੇਰੇ 'ਚ ਕੋਈ ਗੁਣ ਨਾ ਹੋਇਆ। ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੇ, ਸਿੰਘ ਸਰਨ ਕਤ ਜਾਈਏ ਜੋ ਜੰਪੁਕ ਗਰਾਸੇ। ਸਦਨਾ ਜੀ ਕਹਿੰਦੇ ਨੇ, ਮੈਂ ਸ਼ੇਰ ਦੀ ਸ਼ਰਨ ਵਿੱਚ ਚਲਾ ਜਾਵਾਂ ਤੇ ਸ਼ੇਰ ਦੇ ਹੁੰਦਿਆਂ ਹੋਇਆਂ ਮੈਨੂੰ ਗਿੱਦੜ ਖਾ ਜਾਏ। ਸਦਨਾ ਕਹਿੰਦਾ, ਹੇ ਪ੍ਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਜਾਵਾਂ ਤੇ ਤੇਰੀ ਸ਼ਰਨ ਦੇ ਵਿੱਚ ਹੀ ਮੇਰੇ ਦੇ ਕਰਮਾਂ ਦੀ ਮਾਰ ਪੈ ਜਾਏ, ਮੈਨੂੰ ਗਿੱਦੜ ਖਾ ਜਾਏ, ਤੇਰੇ ਕੋਲ ਆਉਣ ਦਾ ਮਤਲਬ ਕੀ ਹੋਇਆ? ਅਗਾਂਹ ਚੱਲ ਕੇ ਸਦਨਾ ਕਹਿੰਦਾ, ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ, ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੇ। ਮੈਂ ਇੱਕ ਬੂੰਦ ਵਾਸਤੇ ਪਿਆਸਾ ਤੜਪ ਤੜਪ ਕੇ ਮਰ ਜਾਵਾਂ ਤੇ ਜਦ ਮਰ ਜਾਵਾਂ ਤੇ ਤੂੰ ਬਹੁਤ ਵੱਡਾ ਸਾਗਰ ਵੀ ਮੈਨੂੰ ਦੇ ਦੇ ਤੇ ਕੀ ਕਰਾਂ ਮੈਂ ਉਸ ਨੂੰ? ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਉ, ਬੂੜ ਮੋਏ ਨੌਕਾ ਮਿਲੇ ਕਉ ਕਾਏ ਚੜਾਉ। ਮੈਂ ਡੁੱਬ ਮਰਾਂ ਤੇ ਫਿਰ ਤੂੰ ਬੇੜੀ ਦੇਵੇਂ, ਕਿਹੜੇ ਕੰਮ ਦੀ? ਨਹੀਂ, ਮੈਨੂੰ ਹੁਣੇ ਹੀ ਆਨੰਦ ਦੇ, ਮੈਨੂੰ ਹੁਣੇ ਹੀ ਰਸ ਦੇ। ਤੋ ਭਗਤ ਲੋਚਨ ਨੇ ਗੱਲ ਸਪਸ਼ਟ ਕਰ ਦਿੱਤੀ ਹੈ, ਪੂਰਬਲੋ ਕ੍ਰਿਤ ਕਰਮ ਨੇ ਮਿਟੇਰੀ ਘਰ ਗੈਣ, ਤਾਂ ਚੇ ਮੋ ਜਾਪੀ ਅਲੇ ਰਾਮ ਚੇ ਨਾਮ। ਕਰਮ ਤੇ ਮਿਟਦੇ ਨਹੀਂ, ਉਹ ਤੇ ਸਿਲਸਿਲਾ ਚੱਲਦਾ ਹੀ ਰਹਿੰਦਾ ਹੈ। ਮੈਂ ਰਾਮ ਦਾ ਨਾਮ ਇਸ ਵਾਸਤੇ ਜਪਦਾ ਕਿ ਸੁਰਤ ਇਹਨਾਂ ਕਰਮਾਂ ਦੀ ਮਾਰ ਤੋਂ ਉੱਚੀ ਹੋ ਜਾਏ।
ਦੁੱਖ ਤੇ ਆਏਗਾ, ਮਹਿਸੂਸ ਨਹੀਂ ਹੋਵੇਗਾ। ਮੀਂਹ ਪੈਂਦਾ ਤੇ ਸਾਰੇ ਘਰਾਂ 'ਚ ਪੈਂਦਾ, ਧੁੱਪ ਨਿਕਲਦੀ ਹੈ ਤੇ ਸਾਰੇ ਘਰਾਂ 'ਚ ਜਾਂਦੀ ਹੈ। ਕੜਕਦੀ ਹੋਈ ਲੂ ਜਦ ਚੱਲਦੀ ਹੈ ਅਰਬ ਦੇ ਵਿੱਚ ਤੇ ਸਾਰਿਆਂ ਨੂੰ ਲੱਗਦੀ ਹੈ। ਉਹ ਲੂ ਲਿਹਾਜ਼ ਨਹੀਂ ਕਰਦੀ ਹੈ, ਬ੍ਰਹਮ ਗਿਆਨੀ ਹੈ, ਸੰਤ ਹੈ, ਚਲੋ ਇਹਨੂੰ ਨਾ ਲੱਗੀਏ, ਬਾਕੀਆਂ ਨੂੰ ਨਹੀਂ, ਸਭ ਨੂੰ ਲੱਗਦੀ ਹੈ। ਪਰ ਫਰਕ ਸਿਰਫ ਇਤਨਾ ਹੈ, ਕਿਸੇ ਨੇ ਆਪਣੀ ਮਨ ਦੀ ਹਾਲਤ ਐਸੀ ਬਣਾ ਦਿੱਤੀ ਹੈ ਕਿ ਉਹਨੂੰ ਦੁੱਖ ਦੁੱਖ ਮਹਿਸੂਸ ਨਹੀਂ ਹੁੰਦਾ। ਸੁਰਤ ਉੱਚੀ ਹੋ ਗਈ, ਬਹੁਤ ਉੱਚੀ ਹੋ ਗਈ। ਹੁਣ ਦੁੱਖ ਪੈਰਾਂ ਦੇ ਥੱਲੋਂ ਲੰਘ ਜਾਂਦਾ ਹੈ। ਇਸ ਵਾਸਤੇ ਤ੍ਰਿਲੋਚਨ ਜੀ ਕਹਿੰਦੇ ਨੇ, ਪੂਰਬਲੋ ਕ੍ਰਿਤ ਕਰਮ ਨਹੀਂ ਮਿਟੇਰੀ, ਇਹ ਤੇ ਨਹੀਂ ਮਿਟਣਾ, ਇਹ ਤੇ ਭੋਗਣਾ ਪੈਣਾ। ਤਾਂ ਚੇ ਮੋ ਜਾਪੀਐ ਲੈ ਰਾਮ ਚੇ ਨਾਮ, ਮੈਂ ਰਾਮ ਦਾ ਨਾਮ ਇਸ ਵਾਸਤੇ ਜਪਦਾ ਕਿ ਇਸ ਦੁੱਖ ਤੋਂ ਸੁਰਤ ਉੱਚੀ ਉੱਠ ਜਾਏ, ਦੁੱਖ ਥੱਲੇ ਰਹਿ ਜਾਏ, ਮੈਂ ਉੱਪਰ ਹੋ ਜਾਵਾਂ। ਤੇ ਜਿਹੜਾ ਥੱਲੇ ਹੀ ਰਹਿ ਗਿਆ ਉਹਦੀ ਤੇ ਹਾਰ ਹੋ ਗਈ। ਉਹਨੇ ਫਿਰ ਕੀ ਕਰਨਾ ਜਿਹੜਾ ਕਦਮਾਂ ਦੇ ਥੱਲੇ ਹੋ ਗਿਆ, ਪੈਰਾਂ ਦੇ ਥੱਲੇ ਹੋ ਗਿਆ। ਬਹੁਤ ਇਹ ਕੀਮਤੀ ਬਚਨ ਹੈ। ਮੈਂ ਇਤਨੀ ਅਰਜ਼ ਕਰਾਂ, ਮਾਹੌਲ ਨੂੰ ਲਓਗੇ, ਪਰਿਸਥਿਤੀ ਨੂੰ ਲਓਗੇ, ਬੜੇ ਬੜੇ ਭਗਤਾਂ ਦੀ ਠੀਕ ਨਹੀਂ ਸੀ, ਤੁਸੀਂ ਪੜ੍ਹ ਕੇ ਵੇਖ ਲਓ। ਲੇਕਿਨ ਉਸ ਮਾਹੌਲ ਦੇ ਵਿੱਚ ਵੀ ਉਹ ਸਮਾਧੀ ਦੇ ਵਿੱਚ ਰਹੇ ਨੇ, ਜੁੜੇ ਹੋਏ ਰਹੇ ਨੇ, ਆਨੰਦ ਦੇ ਵਿੱਚ ਰਹੇ ਨੇ। ਤਾਂ ਇਤਨੀ ਗੱਲ ਸਪਸ਼ਟ ਹੋ ਗਈ, ਗੱਲ ਮਨ ਸਥਿਤੀ ਦੀ ਹੈ, ਗੱਲ ਪਰਿਸਥਿਤੀ ਦੀ ਨਹੀਂ। ਬੜੇ ਬੜੇ ਰਾਜਨੀਤਿਕ ਮੈਨੂੰ ਮਿਲਦੇ ਨੇ, ਕਹਿੰਦੇ ਨੇ ਗਿਆਨੀ ਜੀ ਕੀ ਕਰੀਏ, ਵਕਤ ਹੀ ਕੋਈ ਨਹੀਂ, ਇੱਧਰ ਭਜਣਾ ਉੱਧਰ ਭਜਣਾ, ਮਾਹੌਲ ਹੀ ਐਸਾ ਹੈ, ਕਿਵੇਂ ਨਾਮ ਜਪੀਏ। ਇਹ ਸਭ ਬਹਾਨੇ ਨੇ, ਮੈਂ ਇੰਨੀ ਅਰਜ਼ ਕਰ ਦਿਆਂ, ਸਭ ਬਹਾਨੇ। ਔਰ ਇਸ ਤਰ੍ਹਾਂ ਦੇ ਬਹਾਨੇ ਮਨੁੱਖ ਨੇ ਲੱਭ ਲਏ ਨੇ। ਕਾਰਨ ਜਨਮ ਦਰ ਜਨਮ ਮਨੁੱਖ ਦੁੱਖ ਦੇ ਵਿੱਚ ਜੀਵਿਆ ਤੇ ਹੁਣ ਇਤਨਾ ਨਿਰਾਸ਼ ਹੋ ਗਿਆ, ਇਹ ਸਮਝਦਾ ਕੋਈ ਆਨੰਦ ਹੈ ਨਹੀਂ, ਸੁੱਖ ਹੈ ਨਹੀਂ, ਐਵੇਂ ਹੀ ਗੱਲ ਹੈ। ਤੋ ਦੁੱਖ ਦੇ ਵਿੱਚ ਜੀਵਨ ਦੀ ਆਦਤ ਬਣ ਗਈ, ਕਲੇਸ਼ ਦੇ ਵਿੱਚ ਜੀਵਨ ਦੀ ਆਦਤ ਬਣ ਗਈ। ਔਰ ਮੈਂ ਇਤਨੀ ਅਰਜ਼ ਕਰਦਿਆਂ, ਦੁੱਖ ਹੀ ਸੰਸਾਰ ਹੈ। ਗੁਰੂ ਨਾਨਕ ਨੂੰ ਕਹਿਣਾ ਪਿਆ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਦਾ ਸਾਰਾ ਜਿਹੜਾ ਸੰਸਾਰ ਹੈ, ਇਸ ਦੇ ਵਿੱਚ ਜਿਹੜਾ ਜੀਵੇਗਾ ਉਹ ਦੁਖੀ ਹੈ। ਸੰਸਾਰ ਦੁੱਖ ਹੈ, ਨਿਰੰਕਾਰ ਸੁੱਖ ਹੈ। ਸੰਸਾਰ ਕਲੇਸ਼ ਹੈ, ਨਿਰੰਕਾਰ ਆਨੰਦ ਹੈ। ਇਸ ਵਾਸਤੇ ਆਨੰਦ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਪ੍ਰਮਾਤਮਾ ਦਾ ਮਿਲਣਾ ਆਨੰਦ ਦਾ ਮਿਲਣਾ ਹੈ, ਆਨੰਦ ਦਾ ਮਿਲਣਾ ਪਰਮਾਤਮਾ ਦਾ ਮਿਲਣਾ ਹੈ, ਸੂਰਜ ਦਾ ਮਿਲਣਾ ਰੋਸ਼ਨੀ ਦਾ ਮਿਲਣਾ ਹੈ, ਰੋਸ਼ਨੀ ਦਾ ਮਿਲਣਾ ਸੂਰਜ ਦਾ ਮਿਲਣਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਕਿਵੇਂ ਹੋਇਆ? ਜਦ ਸਤਿਗੁਰੂ ਮਿਲਿਆ, ਪਰਮਾਤਮਾ ਮਿਲਿਆ, ਅਕਾਲ ਪੁਰਖ ਮਿਲਿਆ, ਗੁਰੂ ਮਿਲਿਆ। ਆਨੰਦ ਦਾ ਮਿਲਣਾ ਗੁਰੂ ਦਾ ਮਿਲਣਾ ਹੈ, ਗੁਰੂ ਦਾ ਮਿਲਣਾ ਆਨੰਦ ਦਾ ਮਿਲਣਾ ਹੈ। ਹੁਣ ਇਹ ਸਾਡੀ ਮੰਜ਼ਿਲ ਹੈ, ਇਹ ਸਾਡੀ ਚਾਹਤ ਹੈ, ਇੱਥੇ ਤੱਕ ਅਸੀਂ ਪਹੁੰਚਣਾ ਹੈ, ਆਨੰਦ ਤੱਕ। ਆਨੰਦ ਸਾਡੀ ਮੰਗ ਹੈ, ਆਨੰਦ ਸਾਡੀ ਲੋੜ ਹੈ। ਮੈਂ ਫਿਰ ਅਰਜ਼ ਕਰਾਂ, ਮਨੁੱਖ ਭੁੱਲ ਕੇ ਵੀ ਦੁੱਖ ਨਹੀਂ ਮੰਗਦਾ। ਮਨੁੱਖ ਦੀ ਚਾਹਤ ਨਹੀਂ ਹੈ, ਸੁਪਨੇ 'ਚ ਵੀ ਨਹੀਂ ਮੰਗਦਾ, ਲੇਕਿਨ ਹੈ ਦੁੱਖ ਦੇ 'ਚ।
ਮਨੁੱਖ ਕਿਧਰੇ ਆਨੰਦ ਨੂੰ ਭੁੱਲ ਨਾ ਜਾਏ, ਇਹ ਗੱਲ ਬਾਰ-ਬਾਰ ਚੇਤੇ ਕਰਾਈ ਜਾਂਦੀ ਹੈ। ਹੋਰ ਸ਼ਬਦ ਅਗਾਂਹ ਪਿਛਾਂਹ ਵੀ ਪੜ੍ਹੇ ਜਾ ਸਕਦੇ ਨੇ, ਆਨੰਦ ਤੇ ਰੋਜ਼ ਪੜ੍ਹਿਆ ਜਾਏਗਾ ਲਾਜ਼ਮੀ, ਸਮਾਪਤੀ ਤੇ ਲਾਜ਼ਮੀ, ਤਾਂ ਕਿ ਮਨੁੱਖ ਨੂੰ ਪਤਾ ਚੱਲੇ ਇਹ ਜੋ ਤੂੰ ਕੀਰਤਨ ਸੁਣਿਆ, ਇਹ ਜੋ ਤੂੰ ਕਥਾ ਸੁਣੀ ਹੈ, ਇਹ ਜੋ ਤੂੰ ਆ ਕੇ ਨਿਤਨੇਮ ਕੀਤਾ ਹੈ, ਸਤਿਗੁਰ ਨੂੰ ਮੱਥਾ ਟੇਕਿਆ ਹੈ, ਦਾਨ ਪੁੰਨ ਕੀਤਾ ਹੈ, ਇਹਦਾ ਮੰਜ਼ਿਲ, ਇਹਦਾ ਸਿਧਾਂਤਿਕ ਨੁਕਤਾ, ਇਹਦਾ ਫਲ ਆਨੰਦ ਹੈ। ਇਹ ਸਭ ਕੁਝ ਆਨੰਦ ਤੱਕ ਪਹੁੰਚਦਾ ਹੈ। ਆਨੰਦ ਨਾ ਭੁੱਲੀਂ, ਆਨੰਦ ਨੂੰ ਚੇਤੇ ਰੱਖੀਂ। ਹੁਣ ਆਨੰਦ ਤੱਕ ਮਨੁੱਖ ਕਿਸ ਤਰ੍ਹਾਂ ਪਹੁੰਚੇ, ਇਹਦਾ ਥੋੜ੍ਹਾ ਜਿਹਾ ਮੈਂ ਖੁਲਾਸਾ ਕਰਾਂ ਤੁਹਾਡੇ ਸਾਹਮਣੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਨੂੰ, ਸਿੰਘ ਨੂੰ ਪੰਜ ਬਾਣੀਆਂ ਦਾ ਨਿਤਨੇਮ ਦਿੱਤਾ ਹੈ, ਪੰਜ ਬਾਣੀ, ਜਿਹਦੇ ਚ ਆਨੰਦ ਸਭ ਤੋਂ ਅਖੀਰ ਦੇ ਚ ਹੈ, ਉੱਥੇ ਵੀ ਸਭ ਤੋਂ ਅਖੀਰ ਦੇ ਚ ਹੈ। ਤੇ ਦੀਵਾਨ ਦੀ ਸਮਾਪਤੀ ਤੇ ਆਨੰਦ ਪੜ੍ਹਿਆ ਜਾਂਦਾ ਹੈ, ਇੱਥੇ ਵੀ ਸਭ ਤੋਂ ਅਖੀਰ ਦੇ ਚ ਹੈ। ਮੰਜ਼ਿਲ ਅਖੀਰ ਦੇ ਚ ਆਉਂਦੀ ਹੈ। ਯਾਤਰਾ ਜਿੱਥੋਂ ਸ਼ੁਰੂ ਕਰਨੀ ਹੈ ਤੇ ਜਿੱਥੇ ਪਹੁੰਚਣਾ ਹੈ ਉਹ ਤੇ ਅਖੀਰ ਦੇ ਚ ਹੈ ਨਾ। ਆਨੰਦ ਅਖੀਰ ਦੇ ਚ ਹੈ, ਪਹੁੰਚਣਾ ਆਨੰਦ ਤੱਕ ਹੈ, ਚਾਹਤ ਆਨੰਦ ਦੀ ਹੈ। ਤਾਂ ਹੁਣ ਆਨੰਦ ਦੀ ਪ੍ਰਾਪਤੀ ਕਿਵੇਂ ਹੋਵੇ? ਸਤਿਗੁਰ ਕਹਿੰਦੇ ਨੇ ਆਨੰਦ ਦੀ ਪ੍ਰਾਪਤੀ ਬਿਨਾਂ ਜਪ ਤੋਂ ਨਹੀਂ ਹੋਵੇਗੀ, ਬਿਨਾਂ ਜਾਪ ਤੋਂ ਨਹੀਂ ਹੋਵੇਗੀ। ਤੋ ਜਪ ਇਹ ਯਾਤਰਾ ਦੀ ਆਰੰਭਤਾ ਹੈ, ਇਹ ਚੱਲ ਪੈਣਾ ਹੈ। ਪਹਿਲੀ ਬਾਣੀ ਜਪ ਹੈ, ਪਹਿਲੀ ਬਾਣੀ ਦਾ ਨਾਮ ਹੀ ਜਪ ਹੈ। ਗੁਰੂ ਗ੍ਰੰਥ ਸਾਹਿਬ ਦੇ ਜਿਤਨੀਆਂ ਬਾਣੀਆਂ ਨੇ ਸਭ ਦੇ ਨਾਮ ਨੇ। ਜਪ ਹੈ, ਸੁਖਮਨੀ ਸਾਹਿਬ ਹੈ, ਬਾਰਾਂਮਾਂਹ ਹੈ, ਚੌਬਲੇ ਹੈ, ਗਾਥਾ ਹੈ, ਪੁਨੇ ਛੰਦ ਨੇ, ਭੱਟਾਂ ਦੇ ਸਵਈਏ ਇਤਿਆਦਿਕ ਨੇ, ਸਭ ਕੁਝ ਦੇ ਨਾਮ ਨੇ। ਪਹਿਲੀ ਬਾਣੀ ਦਾ ਨਾਂ ਜਪ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਪਹਿਲੀ ਬਾਣੀ ਉਹਦਾ ਨਾਂ ਜਪ ਰੱਖਿਆ। ਇੱਥੋਂ ਸਿਆਣੇ ਅਨੁਭਵੀ ਪੁਰਸ਼ ਕਹਿੰਦੇ ਨੇ ਗੁਰਮਤ ਜਪ ਤੇ ਖੜੀ ਹੈ। ਗੁਰਮਤ ਸ਼ੁਰੂ ਹੋਵੇਗੀ ਜਪ ਤੋਂ, ਔਰ ਮਨੁੱਖ ਜਪ ਨਾ ਕਰੇ ਤੇ ਬਾਕੀ ਸਭ ਕੁਝ ਕਰੇ, ਗੁਰਦੁਆਰੇ ਵੀ ਆਵੇ, ਸੇਵਾ ਵੀ ਕਰੇ, ਸਭ ਕੁਝ ਕਰੇ, ਜਪ ਨਾ ਕਰੇ ਰਹਿ ਜਾਏਗਾ, ਮੁਸ਼ਕਿਲ ਹੈ ਆਨੰਦ ਤੱਕ ਪਹੁੰਚੇ, ਗੱਲ ਨਹੀਂ ਬਣੇਗੀ। ਜਪ ਲਾਜ਼ਮੀ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹ ਮੂਲ ਮੰਤਰ ਹੈ। ਤੇ ਮੈਂ ਖੁੱਲੀ ਗੱਲ ਕਰਦੇ ਹਾਂ, ਇਸ ਦਾ ਕੋਈ ਜਪਜੀ ਸਾਹਿਬ ਨਾਲ ਤਾਲੁਕ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ। ਉਹ ਤੇ ਗੁਰੂ ਗ੍ਰੰਥ ਸਾਹਿਬ ਦਾ ਮੰਗਲਾ ਚਰਨ ਹੈ, ਉਹ ਜਪਜੀ ਸਾਹਿਬ ਦਾ ਮੰਗਲਾ ਚਰਨ ਹੈ। ਜਪ ਬਾਣੀ ਦਾ ਨਾਂ ਹੈ ਤੇ ਜਪਜੀ ਸ਼ੁਰੂ ਹੁੰਦੀ ਹੈ ਆਦਿ ਸੱਚ ਜੁਗਾਦਿ ਸੱਚ, ਇੱਥੋਂ ਸ਼ੁਰੂ ਹੁੰਦੀ ਹੈ।
ਇਹ ਸ਼ਲੋਕ ਹੈ ਪਹਿਲਾ। ਫਿਰ ਇੱਕ ਸ਼ਲੋਕ ਅਖੀਰ ਦੇ ਚ ਹੈ, ਪੌਣ ਗੁਰੂ ਪਾਣੀ ਪਿਤਾ। ਦੋ ਸ਼ਲੋਕਾਂ ਦੇ ਵਿੱਚ ਅਠੱਤੀ ਪੌੜੀਆਂ ਨੇ। ਇਹ ਸਭ ਜਪਜੀ ਸਾਹਿਬ ਹੈ। ਉੱਪਰ ਮੰਗਲਾ ਚਰਨ ਹੈ, ਉਹ ਮੂਲ ਮੰਤਰ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਨਵਾਂ ਰਾਗ ਸ਼ੁਰੂ ਹੁੰਦਾ ਹੈ, ਨਵੀਂ ਬਾਣੀ ਸ਼ੁਰੂ ਹੁੰਦੀ ਹੈ, ਉੱਥੇ ਮੰਗਲਾ ਚਰਨ ਮੌਜੂਦ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਪਰ ਜਿਨ੍ਹਾਂ ਨੂੰ ਗੁਸਤਾਖੀ ਮਾਫ, ਗੁਰੂ ਆਸ਼ਾ ਦੀ ਸਮਝ ਨਾ ਪਈ, ਗੁਰਬਾਣੀ ਗ੍ਰਾਮਰ ਦੀ ਵੀ ਸਮਝ ਨਾ ਪਈ, ਉਹਨਾਂ ਨੇ ਕਹਿ ਦਿੱਤਾ ਮੂਲ ਮੰਤਰ ਤੇ ਨਾਨਕ ਹੋਸੀ ਭੀ ਸੱਚ ਤੱਕ। ਤੇ ਮੈਂ ਫਿਰ ਅਰਜ਼ ਕਰਾਂ, ਧਾਰਮਿਕ ਤੌਰ ਤੇ ਲੋਕੀ ਬੱਚੇ ਨੇ ਬਿਲਕੁਲ, ਔਰ ਸਾਖੀਆਂ ਜੋ ਗੁਰਮਤਿ ਦੀ ਕਸੌਟੀ ਤੇ ਪੂਰੀਆਂ ਹੀ ਨਹੀਂ ਉਤਰਦੀਆਂ, ਉਹ ਵੀ ਪ੍ਰਚਲਿਤ ਇਸ ਗੱਲ ਦਾ ਸਬੂਤ ਹੈ ਕਿ ਬੰਦਾ ਧਾਰਮਿਕ ਤੌਰ ਤੇ ਬਿਲਕੁਲ ਬੱਚਾ ਹੈ।